ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫੇਰ ਬੇਅਦਬੀ ਦੀ ਘਟਨਾ ਸਾਹਮਣੇ ਆਈ ਆ। ਦੱਸਦੀ ਹੈ ਕਿ ਇੱਕ ਮੰਦਿਰ ਦੇ ਵਿੱਚ ਇਹ ਬੇਅਦਬੀ ਹੋਈ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਅਤੇ ਸ਼੍ਰੀ ਹਰਮੰਦਰ ਸਾਹਿਬ ਦਾ ਸਰੂਪ ਹੈ ਜਿਹੜਾ ਉੱਥੇ ਕੂੜੇ ਉੱਤੇ ਪਿਆ ਮਿਲਿਆ। ਦੱਸਦੀ ਹੈ ਕਿ ਉੱਥੇ ਜਿਹੜੀਆਂ ਕੁਝ ਮੂਰਤੀਆਂ ਜਿਹੜੀਆਂ ਸੀਗੀਆਂ hindu ਦੇਵੀ ਦੇਵਤਿਆਂ ਦੀਆਂ ਮੂਰਤੀਆਂ, ਉਹ ਵੀ ਦਿਖਾਈ ਦਿੱਤੀਆਂ ਨੇ। ਤਾਂ ਦੱਸਦੀ ਹੈ ਕਿ ਇਸ ਮੰਦਿਰ ਦਾ ਜਿਹੜਾ ਮੁੱਖ ਸੇਵਾਦਾਰ ਆ, ਉਸਦੇ ਵੱਲੋਂ ਵੀ ਮਾਫੀ ਮੰਗੀ ਗਈ ਆ। ਦੱਸਦੀ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਪਹੁੰਚਣ ਤੇ ਜਿਹੜਾ ਪੂਰਾ ਮਾਹੌਲ ਹੈ ਉਹ ਤਣਾਅਪੂਰਨ ਹੋ ਗਿਆ, ਕਿਉਂਕਿ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਹ ਤਸਵੀਰਾਂ ਦੇਖੀਆਂ ਗਈਆਂ ਤਾਂ ਉਹਨਾਂ ਦੇ ਵੱਲੋਂ ਜਿਹੜਾ ਸਵਾਲ ਪੁੱਛਿਆ ਗਿਆ। ਦੱਸਦੀ ਹੈ ਕਿ ਹੁਣ ਪੁਲਿਸ ਦੇ ਵੱਲੋਂ ਵੀ ਕਾਰਵਾਈ ਦੀ ਜਿਹੜੇ ਹੁਕਮ ਨੇ ਦਿੱਤੇ ਗਏ ਨੇ। ਦੱਸਦੀ ਹੈ ਕਿ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹਰਕਤ ਕਿਸ ਦੇ ਵੱਲੋਂ ਕੀਤੀ ਗਈ ਆ। ਦੱਸਦੀ ਹੈ ਕਿ ਇੱਕ ਮੰਦਿਰ ਦੇ ਵਿੱਚ ਜਿਹੜੀ ਹੈ ਉਹ ਬੇਅਦਬੀ ਹੋਈ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਸਥਿਤ ਸਨ ਸਿਟੀ ਦੇ ਬਾਹਰ-ਬਾਹਰ ਹਨੂਮਾਨ ਮੰਦਿਰ ਦੇ ਅੰਦਰ ਬੇਅਦਬੀ ਦੀ ਇੱਕ ਅਤੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਜਾਣਕਾਰੀ ਅਨੁਸਾਰ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੁਰੂ ਸਾਹਿਬ ਦੀਆਂ ਤਸਵੀਰਾਂ, ਮਾਤਾ ਰਾਣੀ ਦੀਆਂ ਮੂਰਤੀਆਂ ਤੇ ਸ਼ਿਵਲਿੰਗ ਦੀ ਬੇਅਦਬੀ ਕੀਤੀ ਗਈ ਹੈ। ਇਹ ਧਾਰਮਿਕ ਚਿੰਨ੍ਹ ਮੰਦਿਰ ਪਰਿਸਰ ਦੇ ਵਿੱਚ ਲਵਾਰਸ ਤੇ ਇਤਰਾਜ਼ਯੋਗ ਹਾਲਤ ਦੇ ਵਿੱਚ ਮਿਲੇ ਨੇ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਤਣਾਅ ਪੈਦਾ ਹੋ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਮੌਕੇ ਤੇ ਪਹੁੰਚਦੀਆਂ ਤੇ ਇਸ ਘਟਨਾ ਤੇ ਸਖਤ ਰੋਸ ਪ੍ਰਗਟਾਇਆ। ਨਿਹੰਗ ਸਿੰਘ ਨੇ ਦੱਸਿਆ ਕਿ ਜਿਵੇਂ ਹੀ ਉਹਨਾਂ ਨੂੰ ਗੁਰੂ ਸਾਹਿਬ ਦੀਆਂ ਤਸਵੀਰਾਂ ਦੀ ਬੇਅਦਬੀ ਬਾਰੇ ਪਤਾ ਲੱਗਾ, ਉਹ ਤੁਰੰਤ ਪਹੁੰਚੇ। ਉਹਨਾਂ ਨੇ ਪੂਰੀ ਮਰਿਆਦਾ ਅਤੇ ਸਤਿਕਾਰ ਸਹਿਤ ਉਹਨਾਂ ਦੀਆਂ ਤਸਵੀਰਾਂ ਨੂੰ ਉੱਥੋਂ ਲਿਜਾ ਕੇ ਸੰਸਕਾਰ ਕੀਤਾ। ਜਥੇਬੰਦੀਆਂ ਨੇ ਪ੍ਰਸ਼ਾਸਨ ਤੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਮੰਦਿਰ ਦੇ ਪਿਛਲੇ ਤੀਹ ਚਾਲੀ ਸਾਲਾਂ ਤੋਂ ਸੇਵਾ ਨਿਭਾ ਰਹੇ ਸੇਵਾਦਾਰ ਨੇ ਇਸ ਘਟਨਾ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਸੇਵਾਦਾਰ ਨੇ ਕਿਹਾ ਹੈ ਕਿ ਮੰਦਿਰ ਦੀ ਦੀਆਂ ਕੰਧਾਂ ਛੋਟੀਆਂ ਹੋਣ ਕਾਰਨ ਕੋਈ ਸ਼ਰਾਰਤੀ ਅਨਸਰ ਅੰਦਰ ਦਾਖਲ ਹੋ ਕੇ ਮੰਦਿਰ ਦੀ ਛਵੀ ਖਰਾਬ ਕਰਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਅਜਿਹੀਆਂ ਕੋਝੀਆਂ ਹਰਕਤਾਂ ਕਰ ਰਿਹਾ। ਉਹਨਾਂ ਹੱਥ ਜੋੜ ਕੇ ਸੰਗਤ ਤੋਂ ਮਾਫੀ ਮੰਗਦਿਆਂ ਕਿਹਾ ਕਿ ਇਸ ਘਟਨਾ ਦੀ ਕੜੀ ਨਿੰਦਾ ਕਰਦੇ ਹਾਂ ਤੇ ਕਿਸੇ ਦੀ ਆਸਥਾ ਨੂੰ ਠੇਸ ਪਹੁੰਚਾਉਣਾ ਉਹਨਾਂ ਦਾ ਮਕਸਦ ਨਹੀਂ ਹੈ। ਸੇਵਾਦਾਰ ਦੇ ਵੱਲੋਂ ਜਨਤਕ ਤੌਰ ਤੇ ਮਾਫੀ ਮੰਗਣ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਨੇ ਵੱਡਾ ਦਿਲ ਦਿਖਾਉਂਦੇ ਹੋਏ ਮਾਮਲੇ ਨੂੰ ਸ਼ਾਂਤ ਕੀਤਾ। ਉਹਨਾਂ ਕਿਹਾ ਕਿ ਜੇਕਰ ਸੇਵਾਦਾਰ ਆਪਣੀ ਗਲਤੀ ਜਾਂ ਅਣਗਹਿਲੀ ਦੀ ਮਾਫੀ ਮੰਗ ਰਿਹਾ ਤਾਂ ਉਹ ਇਸ ਨੂੰ ਮਾਫ ਕਰਦੇ ਨੇ, ਪਰ ਨਾਲ ਹੀ ਚੇਤਾਵਨੀ ਹੈ ਕਿ ਭਵਿੱਖ ਦੇ ਵਿੱਚ ਅਜਿਹੀ ਘਟਨਾ ਦੁਬਾਰਾ ਨਹੀਂ ਵਾਪਰਨੀ ਚਾਹੀਦੀ। ਧਾਰਮਿਕ ਸਥਾਨਾਂ ਦੀ ਸੁਰੱਖਿਆ ਦਾ ਪੂਰਾ ਖਿਆਲ ਰੱਖਿਆ ਜਾਵੇ। ਮਾਮਲਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਬਹੁਤ ਗੰਭੀਰ ਅਤੇ ਜਾਂਚ ਦਾ ਵਿਸ਼ਾ, ਸੀਸੀਟੀਵੀ ਕੈਮਰਿਆਂ ਅਤੇ ਹੋਰ ਸਬੂਤਾਂ ਦੇ ਆਧਾਰ ਤੇ ਸ਼ਰਾਰਤੀ ਅਨਸਰਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿੱਤਾ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਵਿਰੁੱਧ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਪੂਰੀ ਘਟਨਾ ਜਿਹੜੀ ਹੈ ਉਹ ਇੱਕ ਮੰਦਿਰ ਦੇ ਵਿੱਚ ਵਾਪਰੀ ਹੈ, ਜਿੱਥੇ sikh ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਇਤਰਾਜ਼ਯੋਗ ਹਾਲਤ ਦੇ ਵਿੱਚ ਜਿਹੜੀਆਂ ਮਿਲੀਆਂ ਨੇ ਤੇ ਨਾਲ ਹੀ ਜਿਹੜੇ hindu ਦੇਵੀ ਦੇਵਤੇ ਨੇ ਉਹਨਾਂ ਦੀਆਂ ਮੂਰਤੀਆਂ, ਸ਼ਿਵਲਿੰਗ ਜਿਹੜੀ ਉੱਥੇ ਇਤਰਾਜ਼ਯੋਗ ਹਾਲਤ ਦੇ ਵਿੱਚ ਮਿਲੀਆਂ ਨੇ। ਦੱਸ ਦਈਏ ਕਿ ਹੁਣ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਜਿਹੜਾ ਪੂਰੇ ਮਾਮਲੇ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਗਈ ਆ, ਤਾਂ ਉੱਥੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਤੋਂ ਬਾਅਦ ਪੁਲਿਸ ਦੇ ਵੱਲੋਂ ਪੂਰਨ ਜਾਂਚ ਅਤੇ ਕਾਰਵਾਈ।
ਜੈ ਬਾਲਮੀਕੀ, ਹਰ ਹਰ ਬਾਲਮੀਕੀ।
ਕੀ ਨਾਮ ਹੈ?
ਮੈਂ ਭਾਰਤ ਭੂਸ਼ਣ ਆ, ਬਟਾਲਾ ਰੋਡ ਬਿਜਲੀ ਘਰ ਦਾ ਰਹਿਣ ਵਾਲਾ, ਜੋ ਸਨ ਸਿਟੀ ਦੇ ਉੱਤੇ ਛੋਟਾ ਸ਼ਿਵਾਲਾ ਬਣਿਆ ਪਿਆ, ਜੋ ਤੀਹ ਚਾਲੀ ਸਾਲ ਪੰਜਾਹ ਸਾਲ ਤੋਂ ਪੁਰਾਣਾ ਆ, ਜੋ ਇੱਥੇ ਸੰਗਤ ਹੁੰਦੀ ਆ ਜਾਂਦੀ ਆ, ਤੇ ਕੁਝ ਸ਼ਰਾਰਤੀ ਅਨਸਰਾਂ ਨੇ ਫੋਟੋਆਂ ਸੁੱਟ ਕੇ ਬਾਬਿਆਂ ਦੀਆਂ ਤੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਅਗਰ ਸਾਡੇ ਇੱਥੇ ਮੰਦਿਰ ਤੇ ਇਹਨਾਂ ਨੇ ਸੁੱਟੀ ਆ, ਮੰਦਿਰ ਮੇਰਾ ਨਹੀਂ, ਮੰਦਿਰ ਸਾਰੀ ਸੰਗਤ ਦਾ ਆ, ਬਾਬਿਆਂ ਦਾ ਹੀ ਮੰਦਿਰ ਆ, ਸਾਰੀ ਬਰਾਦਰੀ ਦਾ ਮੰਦਿਰ ਆ, ਪਰ ਜਿਨ੍ਹਾਂ ਨੇ ਸ਼ਰਾਰਤ ਕੀਤੀ ਆ ਉਹਨਾਂ ਤੇ ਕਾਰਵਾਈ ਪਾਈ ਜਾਵੇ। ਤੇ ਅਗਰ ਮੇਰੇ ਕੋ ਮੈਨੂੰ ਪੰਜਾਹ ਸਾਲ ਹੋ ਗਏ, ਚਾਲੀ ਪੰਜਾਹ ਸਾਲ।
ਤੁਸੀਂ ਕਿੰਨਾ ਚਿਰ ਤੋਂ ਇੱਥੇ ਸੇਵਾ ਕਰ ਰਹੇ ਹੋ? ਅੱਛਾ ਜੀ, ਪਹਿਲਾਂ ਇਹੋ ਜਿਹੀ ਕੋਈ ਗੱਲਬਾਤ?
ਹਾਂ, ਉਹ ਪਹਿਲੋਂ ਕੋਈ ਨਹੀਂ ਇਹੋ ਜਿਹੀ ਕਦੀ ਗੱਲਬਾਤ ਹੋਈ, ਤਾਂ ਇਹ ਕੁਝ ਪਾਰਟੀਆਂ ਨਾਲ ਸਾਡਾ ਝਗੜਾ ਚੱਲਣ ਡਿਆ ਤੇ ਉਹਦੇ ਉਹਨਾਂ ਨੇ ਸ਼ਰਾਰਤਬਾਜ਼ੀ ਨਾਲ ਸਾਨੂੰ ਬਦਨਾਮ।
ਹੁਣ ਨਿਹੰਗ ਜਥੇਬੰਦੀਆਂ ਆਈਆਂ, ਤੁਹਾਡੇ ਕੋਲ ਮਾਫੀ ਤੁਸੀਂ ਮੰਗੀ ਉਹਨਾਂ ਤੋਂ?
ਹਾਂਜੀ ਹਾਂਜੀ, ਆ ਸਾਰੀਆਂ ਜਥੇਬੰਦੀਆਂ ਆਈਆਂ, ਚਲੋ ਆਪਾਂ ਤਾਂ ਕੀਤਾ ਨਹੀਂ, ਫਿਰ ਵੀ ਆਪਾਂ ਮਾਫੀ ਮੰਗਦੇ ਆ।
ਠੀਕ ਹੈ ਜੀ।
ਹਨੂੰਮਾਨ ਮੰਦਿਰ ਦੀ ਵੇਖੋ, ਜਿਹੜੀਆਂ ਇੱਥੇ ਖੰਡਿਤ ਹੋਈਆਂ ਮੂਰਤੀਆਂ ਸੀ, ਖੰਡਿਤ ਹੋਈਆਂ ਮੂਰਤੀਆਂ ਇੱਕ ਨੁੱਕਰ ਦੇ ਵਿੱਚ ਪਈਆਂ ਸੀ ਔਰ ਮੈਨੂੰ ਇੱਕ ਕੋਲ ਆਉਂਦਾ ਵਾ ਕਿ ਮੰਦਿਰ ਦੇ ਵਿੱਚ ਆਓ ਜੀ, ਮੂਰਤੀਆਂ ਦੇ ਨਾਲ ਨਾਲ ਗੁਰੂ ਪਾਤਸ਼ਾਹ ਦੇ ਜਿਹੜੇ ਸਰੂਪ ਆ ਉਹ ਵੀ ਨੁੱਕਰ ਦੇ ਵਿੱਚ ਕੂੜਿਆਂ ਵਾਲੇ ਢੇਰ ਦੇ ਉੱਤੇ ਖੜੇ ਸੀ। ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇੱਕ ਸਰੂਪ ਸੀ ਤੇ ਇੱਕ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਸਰੂਪ ਸੀ ਜਿਹੜਾ ਇੱਥੇ ਵੇਖਣ ਨੂੰ ਮਿਲਿਆ ਵਾ ਔਰ ਸਾਡੇ ਮਨ ਨੂੰ ਬੜੀ ਠੇਸ ਪਹੁੰਚੀ ਵਾ।
ਹੂੰ। ਤੇ ਤੁਸੀਂ ਉਹ ਸਰੂਪ ਹੁਣ ਲੈ ਗਏ ਹੋ?
ਅਸੀਂ ਉਹ ਸਰੂਪ ਘਰ ਲੈ ਕੇ ਜਾ ਕੇ ਜੀ ਬੜੇ ਆਦਰ ਦੇ ਨਾਲ ਸਤਿਕਾਰ ਕੀਤਾ ਜੀ ਸਰੂਪ ਦਾ।
ਹਾਂਜੀ, ਅੱਜ ਇੱਥੇ ਪੁੱਜੇ ਹੋ ਕਿ ਅਹ, ਅੱਜ ਕੋਈ ਮਾਫੀ ਦਾ ਹੋਇਆ?
ਅੱਜ ਅਸੀਂ ਇੱਥੇ ਤਾਂ ਪਹੁੰਚੇ ਆ ਕਿ ਦੇਖੋ ਜੀ, ਬਾਅਦ ਵਿੱਚ ਸਾਡੇ ਮਨ ਨੇ ਵੀ ਇੱਕ ਵਿਚਾਰ ਕੀਤੀ ਆ ਕਿ ਮੰਦਰਾਂ ਦੇ ਵਿੱਚ ਸਰੂਪ, ਗੁਰੂ ਪਾਤਸ਼ਾਹ ਦੇ ਸਰੂਪ ਦਾ ਕੋਈ ਕੰਮ ਨਹੀਂ ਆ। ਔਰ ਵੇਖੋ ਜੀ, ਅਸੀਂ ਮੋਹਤਬਰ ਆ, ਸਾਨੂੰ ਫਿਰ ਇਹਨਾਂ ਵੱਲੋਂ ਕੋਲ ਆਉਂਦੀ ਆ ਮੰਦਰ ਦੇ ਜਿਨ੍ਹਾਂ ਉੱਤੇ ਐਲੀਗੇਸ਼ਨ ਲੱਗਣ ਡੇ ਆ ਕਿ ਅਗਰ ਪ੍ਰਧਾਨ ਜੀ ਤੁਸੀਂ ਦੂਜੇ ਧਿਰ ਦੀ ਸੁਣੀ ਆ ਤੇ ਸਾਡੀ ਵੀ ਸੁਣੋ ਜੀ। ਔਰ ਇਹਨਾਂ ਦਾ ਇਹ ਕਹਿਣਾ ਵਾ ਵੀ ਕੰਧਾਂ ਛੋਟੀਆਂ ਨੇ, ਬਿਲਕੁਲ ਕੰਧਾਂ ਜਿਹੜੀਆਂ ਵਾ ਜੀ ਮੇਰੇ ਖਿਆਲ ਨਾਲ ਤਿੰਨ ਤਿੰਨ ਫੁੱਟ ਦੀਆਂ ਕੰਧਾਂ ਵਾ। ਉਹਨਾਂ ਨੇ ਕਿਹਾ ਵੀ ਕੋਈ ਸ਼ਰਾਰਤੀ ਬੰਦਾ ਵੀ ਸਾਨੂੰ ਬਦਨਾਮ ਕਰਨ ਲਈ ਬਾਹਰੋਂ ਸੁੱਟ ਸਕਦਾ ਵਾ। ਔਰ ਸਾਨੂੰ ਜਿਹੜੇ ਸਾਡੇ ਮੁਖੀ ਨੇ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਮਹਾਂਪੁਰਸ਼ਾਂ ਦਾ ਸਾਨੂੰ ਹੁਕਮ ਲੱਗਾ ਵਾ ਵੀ ਅਗਰ ਕਿਸੇ ਨੇ ਗਲਤੀ ਕੀਤੀ ਆ ਤੇ ਕਿਉਂਕਿ ਕਲੀਅਰ ਤਾਂ ਹੈਗਾ ਨਹੀਂ ਵੀ ਇਹੋ ਹੀ ਚੋਰ ਵਾ, ਕਿਉਂਕਿ ਕਲੀਅਰ ਹਾਲੇ ਪ੍ਰਸ਼ਾਸਨ ਨੇ ਕਰਨਾ ਵਾ। ਪਰ ਇਹ ਭਾਰਤ ਭੂਸ਼ਣ ਜੀ ਸਾਨੂੰ ਕਹਿੰਦੇ ਆ ਵੀ ਅਗਰ ਬਾਬਾ ਜੀ ਤੁਸੀਂ ਸਾਡੇ ਉੱਤੇ ਗੁੱਸਾ ਵਾ ਤੁਹਾਨੂੰ, ਤੇ ਮੈਂ sikh ਧਰਮ ਦਾ ਵੀ ਸਤਿਕਾਰ ਕਰਦਾ ਵਾ, ਤੇ ਕਹਿੰਦਾ ਕਿ ਮੈਂ ਮਾਫੀ ਮੰਗਦਾ ਔਰ ਮਹਾਂਪੁਰਸ਼ਾਂ ਦਾ ਹੁਕਮ ਆ ਵੀ ਜਿਹੜਾ ਮਾਫੀ ਮੰਗਣ ਡਿਆ ਵਾ ਉਹਨੂੰ ਬਖਸ਼ੋ।
ਠੀਕ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਥੇਦਾਰ ਬਾਬਾ ਪਵਨਦੀਪ ਸਿੰਘ ਜੀ, ਪੰਥ ਅਕਾਲੀ ਨਿਰਵੈਰ ਖਾਲਸਾ ਉੱਡਣਾ ਦਲ, ਮੋਇਆਂ ਦੀ ਮੰਡੀ, ਸ੍ਰੀ ਫਤਿਹਗੜ੍ਹ ਸਾਹਿਬ। ਸੋ ਕੱਲ ਜੋ ਮੁੱਦਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋਆਂ ਨੂੰ ਲੈ ਕਰਕੇ ਭਖਿਆ ਸੀ, ਪ੍ਰਧਾਨ ਕਿਰਨਦੀਪ ਸਿੰਘ ਭੱਟੀ ਜੀ, ਜੋ ਇਹ ਮੁੱਦੇ ਤੇ ਜੋ ਵੀਡੀਓ ਇਹਨਾਂ ਨੇ ਪਾਈ ਸੀ, ਉਹ ਆਪਾਂ ਵੀਡੀਓ ਨੂੰ ਵੇਖ ਕੇ ਇੱਥੇ ਆਪਣੇ ਜਥੇ ਸਮੇਤ, ਫੌਜਾਂ ਸਮੇਤ ਪਹੁੰਚੇ ਤੇ ਆ ਕਰਕੇ ਵੇਖਿਆ ਕਿ ਜੋ ਇਹ ਮੁੱਦਾ ਵਾ, ਇਹ ਸਿਰਫ ਇੱਕ ਸ਼ਰਾਰਤ ਖੇਡੀ ਗਈ ਆ ਕਿ ਇੱਕ ਗਰੀਬ ਪਰਿਵਾਰ ਨੂੰ ਫਸਾਉਣ ਕਰਕੇ। ਤੋਂ ਇਹ ਜੋ ਜੋ ਮੁੱਦਾ ਇਹ ਭਖਿਆ ਵਾ, ਇਹ ਸਾਰਾ ਗਲਤ ਵਾ। ਇਹ ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਦੋ ਢਾਈ ਫੁੱਟ ਦੀ ਕੰਧ ਵਾ ਜਿਹੜੀ ਮੰਦਿਰ ਦੇ ਬਾਹਰ ਕੀਤੀ ਹੋਈ ਆ। ਉਹ ਕੰਧ ਤੋਂ ਦੀ ਕੋਈ ਵੀ ਆ ਕੇ ਕੁਝ ਵੀ ਸੁੱਟ ਕੇ ਜਾ ਸਕਦਾ ਵਾ। ਉਧਰ ਦਰਖਤ ਦਰੁਖਤ ਕਾਫੀ ਲੱਗੇ ਹੋਏ ਆ, ਉਧਰ ਇਹ ਨਹੀਂ ਜਾਂਦੇ, ਉਧਰ ਇਹ ਕਚਰਾ ਵਗੈਰਾ ਫੇਂਕਦੇ ਸੀ, ਤੋ ਇਹ ਕਰਕੇ ਇਹਨਾਂ ਨੂੰ ਨਹੀਂ ਪਤਾ ਲੱਗਾ ਕਿ ਕੌਣ ਸੁੱਟ ਕੇ ਗਿਆ। ਪਰ ਫਿਰ ਵੀ ਜਦੋਂ ਆ ਕੇ ਆਪਾਂ ਕਲੀਅਰ ਇਸ ਚੀਜ਼ ਨੂੰ ਕਲੀਅਰ ਕੀਤਾ, ਪਤਾ ਕੀਤਾ ਵੀ ਇਹ ਕਿੰਨ ਕੀ ਗੱਲਬਾਤ ਆ, ਤਾਂ ਭਾਰਤ ਭੂਸ਼ਣ ਜੀ ਜਿਹੜੇ ਆ, ਇਹ ਸਾਡੇ ਕੋਲ ਇਹਨਾਂ ਮਾਫੀ ਮੰਗੀ ਆ ਕਿ ਬਾਬਾ ਜੀ, ਮੈਂ ਇਹ ਨਹੀਂ ਕੀਤਾ। ਪਰ ਤਾਂ ਵੀ ਮੈਂ ਸਮੁੱਚੀ ਸਿੱਖ ਸੰਗਤ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਕੋ ਮੈਂ ਮਾਫੀ ਮੰਗਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜਾ ਮੰਦਿਰ ਦਾ ਜਿਹੜਾ ਵਿਵਾਦ ਚੱਲ ਰਿਹਾ, ਕੀ ਇਹ ਮਾਮਲਾ ਸੀ?
ਇਹ ਸਾਡੇ ਕੋਲ ਇੱਕ ਕੰਪਲੇਂਟ ਮਸੂਲ ਹੋਈ ਸੀਗੀ ਕਿ ਸਰਬ ਧਰਮ ਏਕਤਾ ਮੰਦਰ ਧਰਮਸ਼ਾਲਾ ਸੁਸਾਇਟੀ ਨੇ ਜਿਹੜਾ ਸਨ ਸਿਟੀ ਮੋੜ ਤੇ ਮੰਦਰ ਆ, ਉੱਥੇ ਜਿਹੜੀਆਂ ਕੁਛ ਜਿਹੜੀਆਂ ਦੇਵੀ ਦੇਵਤੇ ਦੀਆਂ ਮੂਰਤੀਆਂ ਨੇ, ਉਹਨਾਂ ਨਾਲ ਜਿਹੜਾ ਬੇਅਦਬੀ ਦਾ ਮੈਟਰ ਸਾਹਮਣੇ ਆਇਆ ਸੀਗਾ, ਜੋ ਅਸੀਂ ਜਿਹੜਾ ਕੰਪਲੇਂਟ ਲੈ ਲਈ ਆ ਤੇ ਇਹਨੂੰ ਵੈਰੀਫਾਈ ਕਰਕੇ, ਇਨਕੁਆਇਰੀ ਕਰਕੇ ਜੋ ਐਸ ਪਰ ਲਾਅ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਸਰ, ਜਥੇਬੰਦੀਆਂ ਪਹੁੰਚੀਆਂ ਤੇ ਅਹ, ਹੋਏ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਜਿਹੜਾ ਮੰਦਿਰ ਦੇ ਜਿਹੜੇ ਪ੍ਰਬੰਧਕ ਆ, ਉਹਨਾਂ ਵੱਲੋਂ ਜਿਹੜੀ ਉਹਨਾਂ ਕੋਲ ਮਾਫੀ ਮੰਗੀ ਗਈ ਹੈ ਇਸ ਤੇ?
ਨਹੀਂ, ਇਸ ਬਾਰੇ ਮੇਰੇ ਧਿਆਨ 'ਚ ਨਹੀਂ ਹੈ।
ਠੀਕ।